ਕਰਦਾ ਹੋਇਆ ਹੈ। ਅਗਲੀ ਕਬੱਡੀ ਕੌਣ ਪਾਉਂਦੇ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ, ਕਿ ਡਿੱਗਿਆ ਵਾ ਹਮੇਸ਼ਾ ਹੱਥ ਫੜੀਏ।
ਆਇਆ ਹੁਣ ਫਿਰ ਹੋਣੀ ਨਹੀਂ।
ਤੇ ਧਰੀਏ ਨਾ, ਮੈਂ ਕਦੇ ਨਹੀਂ ਡਿੱਗਿਆ ਅੱਜ ਤਾਈਂ, ਇਸ ਗੱਲ ਦਾ ਦਾਅਵਾ ਕਰੀਏ ਨਾ। ਕੋਈ ਬਣਦਾ ਘੋੜ ਸਵਾਰ ਜਦੋਂ, ਉਦੋਂ ਵੀ ਡਿੱਗਣਾ ਪੈਂਦਾ ਏ।
ਆਇਆ ਤੇਰਾ, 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 ਤੇਰਾ।
ਜਦੋਂ ਉਦੋਂ ਵੀ ਡਿੱਗਣਾ ਪੈਂਦਾ ਏ। ਯਾਰ ਬਣੇ ਗਦਾਰ।
ਖੜ ਜਾਓ, ਖੜ ਜਾਓ।
ਅਗਲੀ ਕਬੱਡੀ ਪੈਂਦੀ ਹੈ। ਅਗਲਾ
ਕਹਿੰਦੇ ਸੰਤ ਬਾਬਾ ਵਿਸਾਖਾ ਸਿੰਘ ਦੀ ਧਰਤੀ ਹੈ, ਈਸ਼ਰਪੁਰੇ ਕਲਾਂ ਦਾ ਖੇਡ ਮੇਲਾ ਹੈ। ਕਹਿੰਦੇ ਫੈਸਲਾ ਦੇ ਲਈ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ।
ਵੀਰੇ, ਵੀਰੇ, ਵੀਰੇ ਹੋਈ।
ਇੱਕ ਮਿੰਟ।
ਤੂੰ ਤੇ ਵੀਰੇ ਅੰਦਰ ਆ। ਇੱਕ ਮਿੰਟ ਇੱਥੇ ਖੜੋ, ਇੱਕ ਮਿੰਟ ਖੜੋ।
ਬਸ ਕੋਈ ਨਹੀਂ, ਕੋਈ ਨਹੀਂ।
ਓਏ ਮਣੀ ਯਾਰ। ਬਾਈ ਦੇਖੀ ਸਾਹਮਣੇ। ਛੱਡ ਦੇ ਯਾਰ, ਫੋਨ ਦਾ ਕੀ ਆ ਯਾਰ ਵੀਰੇ। ਵੀਰੇ ਪਿੱਛੇ ਹਟੋ ਯਾਰ, ਇੰਨਾ ਕਾਹਤੋਂ ਕਰਦੇ ਹੋ? ਹੋ ਜਾ ਬਾਈ, ਹੋ ਜਾ, ਹੋ ਜਾ, ਜਵਾਕ ਹੀ ਆਪਣੇ ਜਵਾਕ, ਕੋਈ ਨਾ, ਹੋ ਜਾ ਵੀਰੇ। ਦੇਖੀ ਬਾਈ, ਇਹਨੇ ਦੱਸਿਆ ਦੁੱਲੇ ਦੇ ਪੱਗ ਬੰਨ੍ਹੀ ਜਾਂਦੀ ਹੈ, ਇਹਨੇ ਦੱਸਿਆ ਦੁੱਲੇ ਪੱਗ ਬੰਨ੍ਹ ਲੈਂਦਾ।
ਗੁਰਪ੍ਰੀਤ ਗੁਡਾਹਾ ਤੇ ਉਹਨਾਂ ਦੋਸਤਾਂ ਵੱਲੋਂ 25,000 ਰੁਪਏ ਦਾ ਵਿਸ਼ੇਸ਼ ਸਨਮਾਨ ਕੀਤਾ ਜਾਏਗਾ। ਅਸੀਂ ਧੰਨਵਾਦ ਕਿ ਜੀ ਆਇਆਂ ਨੂੰ, ਬਾਬਾ ਬੁੱਲ੍ਹੇ ਸ਼ਾਹ ਜੀ ਅੰਗ ਸੰਗ ਸਹਾਈ ਹੋਣ।
ਖਿਡਾਰੀਆਂ ਵੱਲੋਂ ਵੀ ਧੂਤੇ ਪਿੰਡੀਆਂ ਦਾ ਧੰਨਵਾਦ। ਆ ਗਿਆ ਯਾਰ ਸਾਡਾ। ਓਏ ਤਾੜੀ ਨਹੀਂ, ਤਾੜਾ, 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 ਤਾੜਾ। ਆ ਧੂਤੇ ਪਿੰਡੀਆਂ ਲਈ ਤਾੜਾ।
ਨਾਲ ਮੈਂ ਤੇਰੀ ਪੱਕੀ ਪੱਕੀ। ਨਹੀਂ, ਨਹੀਂ, ਬੂਟੇ ਜਦੋਂ ਨਾਟ ਗਿਆ ਕਹਿੰਦੇ ਨਾ, ਕਹਿੰਦੇ ਫੇਰ ਬੜਾ ਰੰਗ ਚੜ੍ਹਦਾ ਹੈ। ਕਹਿੰਦਾ ਇੱਕ ਪਾਸੋਂ ਨਾਟ ਗਿਆ, ਨਾਟ ਗਿਆ, ਠੀਕ ਗੱਲ, ਤੇ ਫੇਰ 26,000 ਦੇ ਕੇ ਕਰਨੀ। ਆਖੋ ਨਾਟ ਗਿਆ।
ਪਿੱਛੇ ਹੋ ਜਾ, ਪਿੱਛੇ ਯਾਰ। ਓ ਬਾਈ, ਪਿੱਛੇ ਹੋ ਜਾ ਯਾਰ।
ਪਹਿਲਾਂ ਤਾਂ ਸਾਰਿਆਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਬਾਈ। ਸੱਚੀ ਕਿਹੜੇ ਕਿਹੜੇ ਜਾਣਦੇ ਨੇ ਮੈਨੂੰ, ਕੂਕ ਮਾਰ ਦਿਓ ਇੱਕ ਵਾਰੀ। ਸੱਚੀ ਯਾਰ ਪਾਲਾ ਲੱਗਣ ਲੱਗਦਾ ਮੈਨੂੰ, ਤੁਰਕੜੀਆਂ ਹੀ ਆਈ ਜਾਂਦੇ ਨੇ ਵੀ ਇੰਨਾ ਪਿਆਰ ਕਰਦੇ ਹੋ ਮੈਨੂੰ। ਸਾਡੀ ਪਿੰਡੀ ਦੇ ਵੀ ਖੜੇ ਨੇ। ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੀ ਨਾ, ਸਾਈਕਲ ਤੇ ਆਉਂਦੇ ਹੁੰਦੇ ਸੀ ਜਦੋਂ ਇੱਥੇ ਆ ਮੇਲਾ ਹੁੰਦਾ ਸੀ ਇਹੋ ਜਿਹੇ ਦਿਨਾਂ 'ਚ, ਉੱਥੇ ਖੜ ਕੇ ਦੇਖਦਾ ਹੁੰਦਾ ਸੀ ਮੈਂ, ਤੇ ਮੈਨੂੰ ਬਹੁਤ ਗੱਲਾਂ ਯਾਦ ਨੇ। ਤੇ ਹਾਂ, ਚਰਨੋਂ ਦਾ ਬੁਆਏਫ੍ਰੈਂਡ।
4 ਕੁ ਵਜੇ ਨੂੰ ਕੰਮ ਹੋ ਜੇ ਬਸ ਸੋਡਾ ਮੈਂ ਬਥੇਰੀਆਂ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਪਾਤੀਆਂ, ਹੁਣ ਨਾ ਬਸ ਐ ਕਰ ਜਿਓ। ਪੀਂਘਾਂ ਤੀਆਂ ਛਿੰਝਾਂ ਮੇਲੇ ਦੁਬਾਰੇ ਲੱਗਣ ਲਾ ਦੂੰ, ਬਸ ਬਡਬਰ ਵਾਲਿਓ ਗੌਰ ਰੱਖਿਓ। ਤੁਸੀਂ ਬਹੁਤ ਪਿਆਰ ਕੀਤਾ ਮੇਰੀ ਇਹ ਮਿਮਿਕਰੀ ਨੂੰ। ਚਲੋ ਸਾਰੇ ਲੀਡਰ ਚੰਗੇ ਹੁੰਦੇ ਆ ਹਨਾ, ਆਪਦਾ ਆਪਦਾ ਹੁੰਦਾ, ਜਿਹਦਾ ਸਾਥ ਦਿੰਦਾ ਉਹ ਸਾਰੇ ਦਿੰਦੇ ਨੇ। ਤੇ ਇੱਕ ਮੈਂ ਹੋਰ ਤੁਹਾਨੂੰ ਕੰਮ ਦੀ ਗੱਲ ਸੁਣਾ ਕੇ ਜਾਣਾ ਤੇ ਥੋੜਾ ਜਿਹਾ ਮੈਂ ਜਾਣਾ ਹਨਾ, ਕਾਹਲੀ ਆ। ਬਸ ਹੋ ਗਿਆ, ਕੀ ਟਾਈਮ ਹੋ ਗਿਆ? ਬਸ 6:30 ਨੂੰ ਕੰਮ ਹੋ ਜੂ। ਤੇ ਹਾਂਜੀ,
ਉਹ ਬੰਟੂ ਦੀ ਗੱਲ, ਬੰਟੂ ਦੀ ਗੱਲ।
ਹਾਂ, ਬੰਟੂ ਦੀ ਬਈ ਉਹਦਾ ਨਾਮ। ਸੱਚੀ ਬਈ ਮੈਂ ਜਦੋਂ ਕਬੱਡੀ ਖੇਡਣ ਲੱਗਿਆ ਸੀ ਨਾ, ਤੇ ਕਬੱਡੀ 32 ਕਿਲੋ ਮੈਂ ਇੱਥੇ ਖੇਡਣ ਲੱਗਿਆ ਸੀ, ਉਹ ਜਾਲੀ ਮੋਹਰ ਲੱਗ ਗਈ ਇੱਕ ਮੁੰਡੇ ਦੇ, ਹੋ ਬਾਬਾ ਬੁੱਲ੍ਹੇ ਸ਼ਾਹ ਦੀ ਸੰਭਾਲ ਲਵੇ। ਤੇ ਉੱਥੇ ਜਦੋਂ ਉਹਦਾ ਭਾਰ ਤੋਲਿਆ, ਥੋੜਾ ਜਿਹਾ ਗ੍ਰਾਮ ਕੁ ਵੱਧ ਸੀ, ਉਹਦੇ ਮਾਰਿਆ ਕੰਨ ਤੇ ਥਾਪੜਾ, ਮੈਂ ਕਿਹਾ ਵੀਰੇ ਆਪਾਂ ਤਾਂ ਖੇਡਦੇ ਨਹੀਂ। ਤੇ ਬਹੁਤ ਯਾਦਾਂ ਨੇ ਜੁੜੀਆਂ ਹੋਈਆਂ ਤੇ ਸਾਡੀ ਪਿੰਡੀ ਦੇ ਵੀ ਸਾਰੇ ਆਏ ਹੋਏ ਨੇ। ਮੈਨੂੰ ਸਹੁੰ ਲੱਗੇ ਬਾਈ, ਬਹੁਤ ਖੁਸ਼ੀ ਹੋਈ। ਜਿੱਥੇ ਬੰਦਾ ਨਾ ਸਾਈਕਲ ਤੇ ਆਉਂਦਾ ਹੁੰਦਾ ਤੇ ਉੱਥੇ ਤੁਸੀਂ ਅੱਜ ਇੰਨਾ ਸਨਮਾਨ ਕੀਤਾ, ਪਿਆਰ ਕੀਤਾ, ਤਾਂ ਮੈਂ ਸਹੁੰ ਲੱਗੇ ਹੋਰ ਚਾਰਜ ਹੋ ਕੇ ਜਾਂਦਾ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਬਡਬਰ ਵਾਲਿਓ। ਤੇ ਇੱਕ ਪ੍ਰੇਮੀ ਹੁੰਦਾ ਸੀ ਬਾਈ, ਕਹਿੰਦਾ ਹਨੇਰੀਆਂ ਆਉਂਦੀਆਂ ਨੇ, ਆ ਕੇ ਤੂਫਾਨ ਚਲੇ ਜਾਂਦੇ ਨੇ, ਇਹ ਯਾਦਾਂ ਹੁੰਦੀਆਂ ਨੇ ਹਨਾ, ਕਹਿੰਦੇ ਨਹੀਂ ਹੁੰਦੇ ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਦੋਨਾਂ ਦੀ, ਵਕਤ ਬੀਤਿਆ ਕਦੇ ਸ਼ੀਸ਼ੇ ਦਿਖਾਉਂਦੇ ਨਹੀਂ ਹੁੰਦੇ। ਸੱਚੀ ਯਾਰ ਪਿਆਰ ਕਰਿਆ ਕਰੋ ਇੱਕ ਦੂਜੇ ਨੂੰ, ਪਤਾ ਨਹੀਂ ਹੁੰਦਾ ਬੰਦਾ ਕਦੋਂ ਤੁਰ ਜੇ। ਤੇ ਯਾਦਾਂ ਨੇ ਗਿਆ ਮੇਰੇ ਤੇ ਬਹੁਤ ਜ਼ਿਆਦਾ ਕੀਤੇ ਨੇ। ਹਾਂ ਸੱਚ, ਇੱਕ ਬਈ ਦਾਣਾ ਹੁੰਦਾ ਸੀ ਬਡਬਰ ਵਾਲਾ, ਸੱਚੀ ਮੇਰੇ ਨਾਲ ਖੇਡਦਾ ਹੁੰਦਾ ਸੀ, ਕਿੱਥੇ ਆ ਉਹ? ਮੇਰਾ ਬਹੁਤ ਜੀ ਕਰਦਾ ਯਾਰ ਮੈਂ ਦੇਖਣਾ ਉਹ। ਤੇ ਚਲੋ ਆਪਾਂ ਕੰਮ ਦੀ ਗੱਲ ਕਰਦੇ ਨੂੰ ਮਿਲਦੇ ਆ ਬਾਈ ਨੂੰ। ਕਹਿੰਦਾ ਆ ਜਾ ਬਾਈ ਆ ਜਾ। ਸੱਚੀ ਯਾਰ ਬਹੁਤ ਪਿਆਰ ਕਰਦਾ ਸੀ, ਮੈਂ ਬਹੁਤ ਦੇਖਿਆ ਬਾਈ ਨੂੰ ਯਾਰ। ਆ ਜਾ, ਆ ਜਾ। ਠੀਕ ਆ, ਹੁਣ ਖੇਡਦਾ ਹੁੰਦਾ ਹੈ? ਖੇਡਿਆ ਸੀ। ਸੱਚੀ ਮੈਂ ਤੈਨੂੰ ਬਹੁਤ ਦੇਖਦਾ ਹੁੰਦਾ, ਉੱਥੇ ਖੜ ਕੇ ਦੇਖਦਾ ਹੁੰਦਾ। ਅਸੀਂ ਕਦੇ ਤੇਰੇ ਨਾਲ ਖੇਡਣ ਵੀ ਗਏ ਸੀ ਤੇ ਸਾਡਾ ਕੋਚ ਹੁੰਦਾ ਸੀ, 50 ਰੁਪਏ ਚ ਮੈਚ ਕਰ ਲਿਆ ਸੀ ਤੇਰੇ ਨਾਲ, ਅਸੀਂ ਗੋਲ ਗੱਪੇ ਖਾ ਲਏ। ਸੱਚੀ ਸਾਰੀਆਂ ਸੱਚ ਗੱਲਾਂ ਨੇ, ਮੈਂ ਝੂਠ ਨਹੀਂ ਬੋਲੂੰ ਕੁਛ। ਤੇ ਹੁਣ ਤਾਂ ਬਈ ਚਲੋ ਹੁਣ ਥੋੜਾ ਮੋਟਾ ਤੁਹਾਡੇ ਸਹਿਯੋਗ ਨਾਲ ਚੰਡੀਗੜ੍ਹ ਵੀ ਗੇੜਾ ਲੱਗਣ ਲੱਗ ਗਿਆ ਤੇ ਜਿਹੜਾ ਕੁਛ ਆਪਾਂ ਦੇਖਦੇ ਆ ਉਹੀ ਲਿਖਦੇ ਆ ਹਨਾ। ਤੇ ਥੋੜੀ ਜਿਹੀ ਕੰਮ ਦੀ ਗੱਲ ਆ, ਜਿੰਨੇ ਵੀ ਮੇਰੇ ਵਰਗੇ ਨੇ ਸਾਰੇ ਆਪਦੇ ਮਾਂ ਪਿਓ ਦਾ ਧਿਆਨ ਰੱਖਿਆ ਕਰੋ, ਚਾਚੇ ਤਾਇਆਂ ਦਾ। ਤੇ ਕਹਿੰਦਾ ਪਿੰਡਾਂ ਤੋਂ ਭਰ ਭਰ ਬੱਸਾਂ ਚੱਲੀਆਂ, ਸੁਣਾ ਦਾਂ ਕੁਛ?
ਕਹਿੰਦਾ ਪਿੰਡਾਂ ਤੋਂ ਭਰ ਭਰ ਬੱਸਾਂ ਚੱਲੀਆਂ, ਚੰਡੀਗੜ੍ਹ ਰਹਿੰਦੀਆਂ ਕੁੜੀਆਂ ਕੱਲੀਆਂ। ਬਾਪੂ ਝੋਰਿਆਂ ਦੇ ਵਿੱਚ ਖੁਰਿਆ, ਇਹ ਹੁਸਨ ਕਿੱਧਰ ਨੂੰ ਤੁਰਿਆ। ਸਮਝ ਨਾ ਆਉਂਦੀ ਚਾਲਾਂ ਦੀ, ਬਾਬਾ ਨਾਨਕਾ ਮਿਹਰ ਕਰੀਂ ਮੱਤ ਵੱਜੀ ਰਕਾਨਾਂ ਦੀ। ਕਹਿੰਦੀ ਕੱਟ ਫੋਨ ਓਕੇ ਬਾਏ ਬੇਬੇ ਬਾਪੂ ਨੇ ਕੋਲੇ, ਪਾਵੇ ਮਹਿਫਲ ਦੇ ਵਿੱਚ ਰੌਲੇ। ਰਾਂਝੇ ਨੂੰ ਕਿੱਥੋਂ ਦੀਂਹਦਾ ਵਿੱਚ ਹੁੰਦੀਆਂ ਚੈਟਾਂ ਦੇ, ਮੈਂ ਹੀਰ ਸਿਆਲਾਂ ਦੀ ਰੁਲਦੀ ਦੇਖੀ ਚੰਡੀਗੜ੍ਹ ਫਲੈਟਾਂ ਦੇ।
ਵਾਹ ਬਾਈ।
ਕਹਿੰਦੇ ਪਿੰਡੀਆਂ ਵਾਲਾ ਫੜ ਕੇ ਬਹਿ ਗਿਆ ਮੱਥਾ, ਸੱਚੇ ਪਿਆਰ ਦਾ ਬਹਿ ਗਿਆ ਭੱਠਾ। ਹੁਣ ਬੇਸ਼ੱਕ ਉਹ ਨਿਕਲੇ ਸੋਨੇ ਦੀ, ਮੈਂ ਜਾਣਾ ਬੈਕ ਨਹੀਂ। ਰੀਵੀ ਟੂ ਚੋਂ ਪਤਾ ਲੱਗਿਆ ਕੁੜੀ ਘਰੇ ਲਿਆਉਣ ਦੇ ਲਾਇਕ ਨਹੀਂ। ਸਿੱਧੂ ਮੂਸੇਵਾਲੇ ਨੂੰ ਕਿਹੜਾ ਪਿਆਰ ਕਰਦਾ? ਸੱਚੀ ਤਾੜੀ ਮਾਰ ਕੇ। ਮੈਂ ਸਾਰਿਆਂ ਨੂੰ ਮਿਲ ਲਿਆ ਸੱਚੀ ਯਾਰ, ਮੈਨੂੰ ਬੜਾ ਹੋਇਆ, ਮੈਂ ਸਿੱਧੂ ਬਾਈ ਨੂੰ ਨਹੀਂ ਮਿਲ ਸਕਿਆ, ਪਰ ਮੈਂ ਇੱਕ ਹਨਾ ਚੀਜ਼ ਲਿਖੀ ਹੋਈ ਆ ਬਾਈ ਖਾਤਰ, ਕਬੱਡੀ ਨੂੰ ਵੀ ਪਿਆਰ ਕਰਦਾ ਤਾਂ ਕਰਕੇ ਕਹਿੰਦਾ, ਉਹ ਵੀ ਸੁਣ ਲਓ ਬਾਈ ਬਣ ਕੇ, ਤਾੜੀ ਮਾਰ ਦਿਓ। ਕਹਿੰਦਾ ਟਾਕੋ ਬੈਲ ਵਰਗੀ ਤੋਂ ਚੁੱਲ੍ਹਾ ਚੌਂਕਾ ਕਰਿਆ ਜਾਣਾ ਨਹੀਂ, ਮਿਲਕੀ ਰੰਗ ਉੱਡ ਜੂ ਦੁੱਧ ਹਾਰੇ 'ਚ ਧਰਿਆ ਜਾਣਾ ਨਹੀਂ। ਕਹਿੰਦੀ ਸਾਡੇ ਸੈਕਟਰ ਨੀਂਦ ਨਹੀਂ ਆਉਂਦੀ, ਤੁਹਾਡਾ ਪਿੰਡ ਗੁਰੂਆਂ ਦੀ ਸਾਖੀ ਵਰਗਾ ਏ। ਕੁੜੀ ਮਾਈਕਲ ਜੈਕਸਨ ਦੇ ਸ਼ੋਅ ਜਹੀ, ਜੱਟ ਮੂਸੇ ਦੀ ਥਾਪੀ ਵਰਗਾ ਏ। ਉਹ ਭਾਵੇਂ ਮੜੰਗਾ ਹਰਨਾਜ ਦਾ ਜੀ, ਜੱਟ ਤੁੱਕਾਂ ਵਾਲੀ ਜਾਫੀ ਵਰਗਾ ਏ। ਸਾਡੀ ਬੇਬੇ ਹੱਡ ਪੁਰਾਣੇ ਜੀ, ਉਹ ਤੋਂ ਧੁੱਪੇ ਖੜਿਆ ਜਾਣਾ ਨਹੀਂ। ਉਹ ਦੇਖੇ ਕਤੂਰਾ ਗੂਗਲ ਤੇ ਸਾਡਾ ਉੱਡ ਗਿਆ ਚੀਨਾ ਫੜਿਆ ਜਾਣਾ ਨਹੀਂ। ਨਖਰਾ ਟਾਈਫਾਇਡ ਜਿਹਾ ਕਰ ਦੂਗਾ ਜਿਹੜਾ ਤੱਕੂ ਰਾਣੀ ਸੁੰਦਰਾ ਵਰਗੀ ਨੂੰ, ਜੱਟ ਸਾਂਭ ਸਾਂਭ ਕੇ ਰੱਖੂਗਾ ਗੁਲਾਬ ਸਿੱਧੂ ਦੀਆਂ ਮੁੰਦਰਾਂ ਵਰਗੀ ਨੂੰ। ਗੁਲਾਬ ਸਿੱਧੂ ਨੂੰ ਇੱਕ ਵਾਰੀ ਬਾਈ ਲਈ ਤਾੜੀ ਮਾਰ ਦਿਓ ਯਾਰ, ਮੇਰਾ ਬਹੁਤ ਸਾਥ ਦਿੱਤਾ ਬਾਈ। Thank you ਬਾਈ। ਤੇ ਹੁਣ ਉਹ ਪਰਾਂ ਹੋ ਜਾ, ਮੈਨੂੰ ਤੂੰ ਗਲਤ ਜਿਹਾ ਲੱਗਦਾ ਯਾਰ ਬਹੁਤ। ਸੱਚੀ ਲਵ you ਬਾਈ। ਹੁਣ ਮੈਨੂੰ ਬਸ ਕਾਹਲੀ ਆ ਜਾਣਾ।